ਕੱਲ੍ਹ ਵਧੀਆ ਰਹੀ, ਸੁਕਾ ਲਈਆਂ, ਚੀਰ ਲੀਆਂ, ਸੁਕਾ ਲਈਆਂ ਤੇ ਹੁਣ ਇਹਨਾਂ ਨੂੰ ਤਲਦਾਂ। ਤੇਲ ਪਾ ਲਿਆ, ਤੇਲ ਪਾ ਕੇ ਥੋੜ੍ਹੀਆਂ ਥੋੜ੍ਹੀਆਂ ਤਲਦਾਂ, ਹੁਣ ਖਾਧਾ ਜਾਊਗਾ, ਹੈ ਨਾ। ਤਲਾਂ ਪਹਿਲਾਂ, ਫਿਰ ਇਹਦੇ 'ਚ ਪਾਵਾਂ ਨੂਣ। ਤਾਂ ਥੋੜ੍ਹਾ ਹੀ ਆ, ਸਾਰਾ ਹੀ ਪਾ ਦੇਣੀ ਆ, ਨਾਲੇ ਡੱਬਾ ਧੋਤਾ ਜਾਊਗਾ। ਚਲ ਪਾ ਦੇਣੀ ਆ ਮਿਰਚ। ਤੇ ਪਾ ਦੇਣੀ ਆ ਜੀਰਾ। ਪਹਿਲਾਂ ਵੀ ਇੱਕ ਦਿਨ ਪਾਇਆ ਸੀਗਾ, ਬਹੁਤ ਵਧੀਆ ਬਣ ਗਿਆ, ਵਧੀਆ ਲੱਗਦਾ ਕਹਿੰਦੇ ਸਾਨੂੰ ਟੇਸਟੀ। ਹਲਦੀ ਨਹੀਂ ਅੱਜ ਪਾਉਂਦੀ ਮੈਂ, ਇਹਨੂੰ ਹਿਲਾ ਦਾਂ ਕਿ ਪਾ ਦਾਂ, ਦੇਖਦੀ ਹਾਂ, ਪਾਉਣੀ ਆ ਮੈਂ ਥੋੜ੍ਹੀ ਜਿਹੀ ਹਲਦੀ ਵੀ ਪਾ ਦੇਣੀ ਆ। ਫਿਰ ਆਦਾ ਚੀਰਦੀ ਹਾਂ, ਆਦਾ ਕੱਲ੍ਹ ਚਲੀ ਗਈ ਸੀਗੀ, ਚੀਰਿਆ ਨਹੀਂ ਗਿਆ। ਕੱਲ੍ਹ ਚੀਰ ਜਾਂਦੀ, ਵਧੀਆ ਸੁੱਕ ਜਾਂਦਾ, ਪੈ ਜਾਂਦਾ, ਆਦਾ ਵੀ ਪੈ ਜਾਂਦਾ ਵਿੱਚੇ, ਹੈ ਨਾ। ਚਲੋ ਹਲਦੀ ਵੀ ਪਾ ਹੀ ਦਿੰਦੀ ਹਾਂ ਥੋੜ੍ਹੀ ਜਿਹੀ, ਹਲਦੀ ਵੀ ਅੱਧਾ ਕੁ ਚਮਚਾ ਪਾ ਦਿੰਦੀ ਹਾਂ। ਵਧੀਆ ਰਲਾ ਦਾਂ, ਰਲਾ ਦਾਂ। ਲੋ ਜੀ, ਮਿਕਸ ਕਰਦਾਂ। ਮਾੜੀ ਜਿਹੀਆਂ ਢਲ ਜਾਣਗੀਆਂ, ਨਰਮ ਹੋ ਜੂ, ਫਿਰ ਠੰਡੀਆਂ ਹੋਈਆਂ ਪਾਊਂ ਡੱਬੇ 'ਚ। ਤੇਲ ਪਾ ਦੂੰ ਫਿਰ ਵਿੱਚ ਹੋਰ ਉੱਪਰ ਥੋੜ੍ਹਾ ਜਿਹਾ, ਤਲ ਕੇ ਘੁੰਮ ਜਾਂਦਾ ਇੱਕ ਤਾਂ ਇਹ। ਹੁਣ ਪਹਿਲਾਂ ਪਾਇਆ ਸੀਗਾ, ਉਹ ਵੀ ਖਾ ਗਏ ਨੇ, ਕਹਿੰਦੇ ਬਹੁਤ ਵਧੀਆ ਲੱਗਦਾ ਸਾਨੂੰ। ਮਿਰਚਾਂ ਪਾ ਦੂੰਗੀ ਫਿਰ ਇੱਕ ਵਿੱਚ ਇਹਨਾਂ ਦੇ, ਮਿਕਸ ਕਰੂੰਗੀ। ਮਿਰਚਾਂ ਲਿਆਂਦੀਆਂ ਨਹੀਂ, ਗਈ ਨਹੀਂ ਕੋਈ ਪਟਿਆਲੇ, ਹੁਣ ਐਂ ਪਾ ਦੇਣੀ ਆ। ਚਲੋ ਜੀ, ਅਚਾਰ ਆਪਣਾ ਤਿਆਰ ਆ। ਇਹਦੇ 'ਚ ਨਾ ਆਪਾਂ ਰਸਾ ਪਾਤਾ ਇਹਦੇ ਵਾਲਾ। ਇਹ ਦੇਖੋ, ਤੁਹਾਨੂੰ ਦਿਖਾਉਂਦੇ ਆ ਐਵੇਂ ਨਿੰਬੂਆਂ ਦਾ ਰਸਾ, ਖੱਟਾ ਮਿੱਠਾ, ਖੱਟਾ ਮਿੱਠਾ, ਹੈ ਨਾ। ਇਹਦੇ ਨਾਲ ਟੇਸਟੀ ਬਣ ਜਾਣਗੀਆਂ ਫੇਰ ਗਾਜਰਾਂ ਹੋਰ। ਦੇਖੋ, ਹੁਣ ਠੰਡਾ ਹੋ ਜਾਊਗਾ ਜਦੋਂ, ਫਿਰ ਪਾ ਦਾਂਗੇ ਡੱਬੇ 'ਚ। ਮਿਕਸ ਕਰ ਦਈਏ, ਠੰਡਾ ਹੋ ਜਾਵੇ, ਫਿਰ ਡੱਬੇ 'ਚ ਪਾ ਦੂੰਗੀ ਮੈਂ। ਰਲਾ ਕੇ ਰੱਖਤਾ। ਲਓ ਜੀ, ਅਚਾਰ ਤਿਆਰ ਆਪਣਾ ਗਾਜਰਾਂ ਦਾ। ਹੁਣ ਫਿਰ ਆਦਾ ਪਾ ਦੂੰਗੀ ਇਹਦੇ ਵਿੱਚ। ਆਦਾ ਮੇਰੇ ਤੋਂ ਗਲਤੀ ਹੋ ਗਈ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਕੱਲ੍ਹ ਚੀਰ ਲੈਣਾ ਤੀ, ਕੱਲ੍ਹ ਸੁੱਕ ਜਾਣਾ ਤੀ, ਵਿੱਚੇ ਆਦਾ ਪੈ ਜਾਂਦਾ, ਵਿੱਚੇ ਗਾਜਰਾਂ ਪੈ ਜਾਂਦੀਆਂ। ਮਿਰਚਾਂ ਦਾ ਹੈਗਾ ਆਪਣੇ, ਹੈ ਨਾ। ਇਹ ਦੇਖੋ ਕਿੰਨੀ ਵਧੀਆ ਹੋ ਗਿਆ। ਮਿਰਚ ਦਾ ਅਚਾਰ ਵੀ ਹੈਗਾ। ਇਹ ਦੇਖੋ ਮਿਰਚ ਦਾ ਅਚਾਰ, ਮਿਰਚ ਦਾ ਅਚਾਰ ਹੈਗਾ ਵੱਡੀਆਂ ਵੱਡੀਆਂ ਦਾ। ਦੇਖੋ, ਅਚਾਰ ਮਿਰਚ ਦਾ ਹੈਗਾ। ਇਹ ਅੱਡ ਹੀ ਰੱਖੂੰਗੀ ਮੈਂ, ਇਹਨੂੰ ਅੱਡ ਰੱਖੂੰਗੀ। ਤੇ ਇਹ 'ਚ ਰਸਾ ਜਿਹਾ ਪਾਤਾ, ਰਲਾਤਾ ਤੇ ਫੇਰ ਪਾਉਂਗੀ। ਦੇਖੋ, ਰੁਲ ਜਾਣਗੀਆਂ ਨੇ, ਸਿਆਲ 'ਚ ਤਾਂ ਵਧੀਆ ਲੱਗਦਾ। ਆਦਾ ਫੇਰ ਦੇਖੂੰ, ਇੰਨੀ ਠੰਡਾ ਹੋਇਆ। ਚਲੋ ਜੀ, ਹੁਣ ਰੱਖ ਦੋ।
ਤੇ ਲਓ ਜੀ, ਕੱਪੜੇ ਧੋਏ ਸੀਗੇ ਆਪਾਂ ਨੇ ਪਾਠ ਤੋਂ ਬਾਅਦ ਸ਼ਨੀਵਾਰ ਨੂੰ। ਸਵੇਰੀਓਂ ਸਵੇਰੀਓਂ ਧੋਤੇ ਸੀਗੇ, ਉਸ ਦਿਨ ਪਾਏ ਨਹੀਂ ਗਏ ਸੁੱਕਣੇ, ਫਿਰ ਚਲੇ ਗਏ ਸੀਗੇ ਆਪਾਂ। ਤੇ ਅੱਜ ਪਾਉਣੇ ਆ ਐਤਵਾਰ ਨੂੰ, ਸੁੱਕਣੇ ਪਾ ਦੇਣੀ, ਇੱਥੇ ਫੋਲ ਦੇਣੀ ਆ। ਪਹਿਲਾਂ ਤਾਂ ਧੁੱਪ ਨਹੀਂ ਸੀਗੀ, ਫਿਰ ਲੇਟ ਧੁੱਪ ਆਈ ਆ। ਮੈਂ ਕਿਹਾ ਚਲੋ ਧੁੱਪ ਪਾ ਦੇਣੀ ਆ, ਹੈ ਨਾ। ਅੰਦਰ ਵੀ ਫਿਰ ਮੁਸਕ ਜਿਹਾ ਆਉਣ ਲੱਗ ਜਾਣਾ, ਐਵੇਂ ਕਿੱਥੇ ਪਾਵੇ ਅੰਦਰ, ਬਾਹਰ ਹਵਾ ਲੱਗ ਜੂ। ਪਹਿਲਾਂ ਤਾਂ ਧੁੰਦ ਬਹੁਤ ਸੀਗੀ ਤੇ ਫਿਰ ਪਾਤੇ ਨੇ, ਤੇ ਜਿੰਨੀ ਕੁ ਧੁੱਪ ਲੱਗੂਗੀ ਚਲੋ ਦੇਖੀ ਜਾਊਗੀ। ਉੱਪਰ ਪਾਉਣ ਨੂੰ ਕਹਿੰਦੀ ਸੀਗੀ ਕੋਠੇ 'ਤੇ, ਕੋਠੇ 'ਤੇ ਫਿਰ ਚੜ੍ਹਨਾ ਉਤਰਨਾ ਔਖਾ, ਨਾਲੇ ਧੁੱਪ ਲੇਟ ਆਈ ਆ ਨਾ, ਇੰਨੇ ਨੂੰ ਧੁੱਪ ਆ ਗਈ ਹੇਠਾਂ ਤੇ ਨੀਚੇ ਪਾਤੇ। ਚਲੋ 2 ਦਿਨ 'ਚ ਸੁੱਕ ਜਾਣਗੇ। ਕੱਪੜੇ ਵੀ ਕਾਫੀ ਹੋ ਗਏ ਸੀਗੇ, ਉਸ ਤਾਂ ਉੱਥੇ ਜਾਂਦੇ ਰਹੇ ਪਾਠ 'ਤੇ, ਸੇਵਾ 'ਤੇ, ਹੈ ਨਾ। ਕੁਛ ਹੁਣ ਧੋਤੇ ਨਹੀਂ ਸੀਗੇ, 2-3 ਦਿਨ ਧੋਏ ਨਹੀਂ ਗਏ। ਸ਼ਨੀਵਾਰ ਨੂੰ, ਅੱਜ ਵੀ ਨਹੀਂ ਧੋਏ ਗਏ, ਅੱਜ ਐਤਵਾਰ ਨੂੰ। ਸ਼ਨੀਵਾਰ ਨੂੰ ਧੋਏ ਨਹੀਂ ਗਏ, ਅੱਜ ਐਤਵਾਰ ਨੂੰ ਸੁੱਕਣੇ ਪਾਤੇ। ਹੁਣ ਧੁੱਪ ਜਿਹੀ ਲੱਗ ਜੂ, ਹਵਾ ਵਧੀਆ ਹੋਈ ਪਈ ਆ। ਲਓ ਜੀ ਵਾਹਿਗੁਰੂ ਜੀ, ਬਣਾਉਣੀਆਂ ਸੀਗੀਆਂ ਕੱਲ੍ਹ ਮੂਲੀਆਂ ਇਹ ਸ਼ਨੀਵਾਰ ਨੂੰ, ਤੇ ਪਿਆਜ਼ ਪਾ ਲਏ, ਹਰੀਆਂ ਮਿਰਚਾਂ ਪਾ ਲਈਆਂ। ਇੱਧਰ ਮੈਂ ਮੂਲੀਆਂ ਕੱਟੀਆਂ ਸੀਗੀਆਂ, ਮੂਲੀਆਂ ਦੇ ਪੱਤੇ ਬਰੀਕ ਬਰੀਕ ਕੱਟ ਲਈਆਂ ਸੀਗੀਆਂ ਵੀ ਗ੍ਰਾਈਂਡਰ ਕਰੂੰਗੀ। ਤੇ ਕੱਲ੍ਹ ਫਿਰ ਟਾਈਮ ਨਹੀਂ ਲੱਗਿਆ, ਚਲੇ ਗਏ ਸੀਗੇ। ਤੇ ਅੱਜ ਬਣਾਉਣੇ ਆ ਮੂਲੀਆਂ ਤੇ ਪਰੌਂਠੇ। ਮੂਲੀਆਂ ਦੀਆਂ ਰੋਟੀਆਂ ਜੋ ਮਰਜ਼ੀ ਖਾ ਲੈਣ ਇਹ। ਤੇ ਲਓ ਜੀ, ਇਹਨਾਂ ਨੂੰ ਗ੍ਰਾਈਂਡਰ ਕਰਾਂ ਹੁਣ ਪਹਿਲਾਂ। ਤੇ ਗ੍ਰਾਈਂਡਰ ਕਰ ਲਏ, ਵਿੱਚ ਪਿਆਜ਼ ਪਾ ਲਿਆ। ਗ੍ਰਾਈਂਡਰ ਕਰ ਲਏ, ਵਿੱਚ ਪਿਆਜ਼ ਪਾ ਲਿਆ। ਹੁਣ ਇਹਨੂੰ ਆਟੇ ਦੇ ਵਿੱਚ ਹੀ ਗੁੰਨ ਲੈਂਦੀ ਹਾਂ। ਆਟੇ 'ਚ ਗੁੰਨ ਕੇ ਨੂਣ ਪਾ ਲਿਆ, ਜੀਰਾ ਪਾ ਲਿਆ, ਮਿਰਚ ਹਰੀ ਪਾ ਲਈ ਸੀਗੀ ਇਹਦੇ ਕਰਕੇ। ਤੇ ਲਓ ਜੀ, ਹੁਣ ਪਹਿਲਾਂ ਆਟਾ ਗੁੰਨਦੀ ਹਾਂ। ਆਟਾ ਗੁੰਨ ਕੇ ਫਿਰ ਬਣਾ ਲੂੰਗੀ, ਗੈਸ 'ਤੇ ਹੀ ਬਣਾ ਲੂੰਗੀ। ਦੇਖਦੀ ਹਾਂ ਗੈਸ 'ਚ ਚੱਲ ਗਿਆ ਵਧੀਆ। ਇੱਕ ਤਾਂ ਇਹ ਚੱਲਦਾ ਨਹੀਂ ਹੈਗਾ, ਥੋੜ੍ਹਾ ਥੋੜ੍ਹਾ ਚੱਲਦਾ ਦੀਵੇ ਵਾਂਗ, ਸਮਰਾਉਣਾ ਪਊਗਾ, ਸਮਰਾ ਵੀ ਲਿਆ। ਲਓ ਜੀ, ਇੱਧਰ ਲਾਉਣੇ ਹੁਣ ਆਪਾਂ ਪਰੌਂਠੇ। ਪਰੌਂਠੇ ਗੈਸ ਤਾਂ ਚੱਲਦਾ ਨਹੀਂ, ਗੈਸ ਚੱਲਦਾ ਦੀਵੇ ਵਾਂਗ ਥੋੜ੍ਹਾ ਥੋੜ੍ਹਾ ਬਿਲਕੁਲ ਹੀ। ਫਿਰ ਮੈਂ ਦੋ ਦੋ ਕੰਮ ਕਰਦੀ ਹਾਂ, ਪਹਿਲਾਂ ਉੱਧਰ ਰਾੜ ਲੈਂਦੀ ਹਾਂ ਥੋੜ੍ਹਾ ਥੋੜ੍ਹਾ। ਅਤੇ ਲਓ ਜੀ, ਉੱਧਰ ਰਾੜ ਕੇ ਫਿਰ ਘਿਓ ਇੱਧਰ ਲਾ ਲੈਂਦੀ ਹਾਂ ਤਵੇ 'ਤੇ। ਹੋਰ ਕੀ ਕਰਾਂ, ਹੁਣ ਇਹੀ ਕੰਮ ਕਰਨਾ ਪੈਣਾ। ਗੈਸ ਤਾਂ ਨਾਲੇ ਸਮਾਰੀ ਜਾਂਦੀ ਹਾਂ, ਫਿਰ ਵੀ ਨਹੀਂ ਚੱਲਦਾ। ਜਦੋਂ ਸਮਾਰ ਲੈਂਦੇ ਉਦੋਂ ਵਧੀਆ ਚੱਲਦਾ, ਪਤਾ ਨਹੀਂ ਕੀ ਗੱਲ ਆ, ਪਤਾ ਨਹੀਂ ਤਾਂ ਗੈਸ ਦੀ ਪ੍ਰੋਬਲਮ ਆ, ਪਤਾ ਨਹੀਂ ਚੁੱਲ੍ਹੇ ਦੀ, ਪਤਾ ਨਹੀਂ ਕੀ ਆ, ਸਮਝ ਨਹੀਂ ਆ ਰਹੀ। ਹੁਣ ਦੇਖਦੀ ਹਾਂ ਅਤੇ ਦਿਖਾ ਕੇ ਲਿਆਉਂਦੇ ਹਾਂ, ਫਿਰ ਦਿਖਾ ਲੈਣਗੇ। ਚਲੋ ਅੱਜ ਦਾ ਤਾਂ ਕੰਮ ਸਾਰੀ ਉੱਧਰ ਰਾੜ ਕੇ ਘਿਓ ਇੱਧਰ ਲਾ ਲੈਂਦੀ ਹਾਂ। ਉੱਧਰ ਵਧੀਆ ਛੇਤੀ ਰੜਦਾ, ਗੈਸ ਤਾਂ ਚੱਲਦਾ ਹੀ ਨਹੀਂ ਹੈਗਾ, ਥੋੜ੍ਹਾ ਥੋੜ੍ਹਾ ਚੱਲਦਾ ਇਹਦੇ ਵਾਂਗ। ਬੇਟਾ ਕਹਿੰਦਾ ਹੁਣ ਛੇਤੀ ਕਰ, ਛੇਤੀ ਕਰ, ਮੈਂ ਜਾਣਾ ਜਾਣਾ ਮੰਮੀ। ਮੈਂ ਕਿਹਾ ਖਾ ਜੀਂ ਦੋ, ਨਹੀਂ ਬੰਨ੍ਹ ਕੇ ਲੈ ਜਾਣਗੇ, ਆਉਣਗੇ ਡੈਡੀ ਹੋਣੀ, ਉੱਥੇ ਦੇ ਦਾਂਗੇ। ਕਹਿੰਦਾ ਨਹੀਂ ਨਹੀਂ, ਮੈਂ ਉਰੀ ਆਊਂਗਾ। ਆ ਗਿਆ ਇਹ ਦੁਬਾਰੇ, ਪਹਿਲਾਂ ਲੰਘ ਗਿਆ ਸੀਗਾ ਸਾਜਰੇ 8:30 ਤੋਂ ਲੰਘ ਗਿਆ ਸੀ, ਉਦੋਂ ਤਾਂ ਖਾਂਦਾ ਨਹੀਂ ਫਿਰ ਇਹ ਰੋਟੀ 8 ਵਜੇ। ਪੰਜੀਰੀ ਖਾ ਲੈਂਦਾ, ਪੰਜੀਰੀ ਬਣਾਈ ਆ ਆਪਾਂ, ਪੰਜੀਰੀ ਖਾ ਲੈਂਦਾ। ਅਤੇ ਫਿਰ ਹੁਣ ਮੈਂ ਦੁਬਾਰੇ ਲੱਗੀ ਸੀਗੀ, ਮੈਂ ਕਿਹਾ ਜਦੋਂ ਖਾਣੀ ਆ ਉਦੋਂ ਲਾ ਲਾਂਗੇ ਅਸੀਂ, ਉਦੋਂ ਲਾ ਲਾਂਗੇ। ਅਤੇ ਲਓ ਜੀ, ਹੁਣ ਆਪਾਂ ਲਾ ਲਈਏ ਪਰੌਂਠੇ। ਆਪਾਂ ਇਹਨਾਂ ਨੂੰ ਲਾ ਦੇਣੀ ਆ। ਬੇਟਾ ਤਾਂ ਖਾ ਗਿਆ ਦੋ, ਨਾਲ ਦੀ ਨਾਲ ਗਰਮਾ ਗਰਮ ਦੇ ਦੇਣੀ ਆ। ਪਹਿਲਾਂ ਉਹਨੂੰ ਮੈਂ ਕਿਹਾ ਖਾ ਲਾ ਘਿਓ ਨਾਲ, ਫਿਰ ਆਪਣੀ ਚਾਹ ਬਣਾ ਲਾਂਗੇ, ਦੇਖਾਂਗੇ ਚਾਹ ਨਾਲ ਖਾ ਲਾਂਗੇ ਆਪਾਂ ਤਾਂ। ਫਿਰ ਐਵੇਂ ਪਾਣੀ ਨਾਲ ਨਾ ਉਹ ਹੋਊਗਾ, ਗਲੇ ਖਰਾਬ ਹੋ ਜਾਣੇ ਨੇ। ਫਿਰ ਚਾਹ ਨਾਲ ਵਧੀਆ ਰਹਿੰਦੇ ਨੇ, ਨਾਲੇ ਗਰਮਾ ਗਰਮ ਲੂਣ ਮਿਰਚਾਂ ਵਾਲੇ। ਕੱਲ੍ਹ ਬਣਾਉਣੇ ਸੀਗੇ, ਕੱਲ੍ਹ ਟਾਈਮ ਨਹੀਂ ਲੱਗਿਆ, ਅੱਜ ਬਣਾ ਲੈਂਦੇ ਹਾਂ। ਅਤੇ ਤੁਹਾਨੂੰ ਪਤਾ ਹੀ ਹੈ, ਵੀਡੀਓ ਦੇਖੀ ਹੋਣੀ ਤੁਸੀਂ, ਕੱਲ੍ਹ ਚਲੇ ਗਏ ਸੀਗੇ। ਕੱਪੜੇ ਵੀ ਫਿਰ ਧੋਤੇ ਸੀਗੇ, ਇੰਨਾ ਸ਼ੁਕਰ ਮੈਂ ਜਦ ਨੂੰ 8:30 ਵਜੇ ਨੂੰ ਜਦ ਨੂੰ ਸੁਨੇਹਾ ਆਇਆ, ਸਾਜਰੇ ਲਾਤੇ ਸੀਗੇ। ਚਿੱਟੇ ਮੈਂ ਰਾਤ ਨੂੰ ਧੋਤੇ ਸ਼ਾਮ ਨੂੰ, ਬਾਕੀ ਰਹਿ ਗਏ ਸਵੇਰੇ ਧੋਤੇ। ਕਈ ਦਿਨਾਂ ਦੇ ਹੋਏ ਪਏ ਸੀ ਨਾ ਪਾਠ ਕਰਕੇ ਅਤੇ ਜਾਣ ਕਰਕੇ ਧੋਏ ਨਹੀਂ ਗਏ, ਅਤੇ ਅੱਜ ਸੁੱਕਣੇ ਵੀ ਨਹੀਂ ਪਾਏ ਜਾਣੇ, ਅੱਜ ਪਾਉ। ਪਾ ਲਿਆ।
ਉਹ ਘਰੇ ਆਇਆ ਮੈਂ ਬਿਣ ਲੱਗੀ, ਫਿਰ ਤਾਂ ਨੀ ਨਿਕਲਦੀ ਬਾਹਰ। ਕਿ ਉਹ ਤੂੰ ਵੱਧ ਲੈ ਲਾ।
ਮੈਂ ਤਾਂ ਲੈ ਲਿਆ।
ਲੋ ਜੀ, ਅੱਜ ਕੋਠੇ 'ਤੇ ਪਾਤੇ ਸੀਗੇ ਮੈਂ ਕੱਪੜੇ, ਮੈਂ ਕਿਹਾ ਲਾ ਲਾਂ, ਹਵਾ 'ਚ ਹੀ ਲੱਗ ਗਏ। ਕੁਛ ਦੁਪਹਿਰੇ ਕੱਲ੍ਹ ਪਾਤੇ ਸੀਗੇ, ਕੁਛ ਅੱਜ ਪਾਤੇ। ਥੋੜ੍ਹੀ ਥੋੜ੍ਹੀ ਹਵਾ ਤਾਂ ਕੱਲ੍ਹ ਲੱਗ ਗਈ ਸੀਗੀ, ਸੁੱਕ 'ਚ ਹੀ ਸੀਗੇ, ਕੁਛ ਅੱਜ ਲਾ ਲਈਏ। ਹੁਣ ਸ਼ਾਮ ਹੋ ਗਈ ਆ, ਹੁਣ ਲਾ ਲਈਏ ਕੱਪੜੇ। ਕੱਪੜੇ ਲਾ ਕੇ ਸਾਂਭਾਂਗੇ, ਸਮਾਰਾਂਗੇ, ਫਿਰ ਸ਼ਾਮ ਦੇ ਕੰਮ ਹੋ ਜਾਂਦੇ ਨੇ। ਤੇ ਲੋ ਜੀ, ਹੁਣ ਲਾਈਏ। ਪਹਿਲਾਂ ਚਟਿੱਕਣੀਆਂ ਲਾਈਆਂ, ਚਟਿੱਕਣੀਆਂ ਲਾ ਗਈ ਸੀਗੀ ਮੈਂ ਅੱਜ, ਇਹਦੇ ਕਰਕੇ ਮੈਂ ਕਿਹਾ ਡਿੱਗ ਨਾ ਜਾਣ, ਇਹਦੇ ਕਰਕੇ। ਤੇ ਲੋ ਜੀ, ਚਟਿੱਕਣੀਆਂ ਲਾ ਕੇ ਰੱਖਤੀਆਂ। ਕੱਪੜੇ ਵੀ ਮਸਾਂ ਚੱਕਣੇ ਜਾਣਗੇ ਮੋਢੇ ਤੋਂ, ਕਾਫੀ ਹੋ ਗਏ। ਪੈਂਟਾਂ ਪੁੰਟਾਂ ਜੀਆਂ ਸਾਰੇ ਕੋਠੇ 'ਤੇ ਪਾਤੇ ਸੀਗੇ, ਮੈਂ ਕਿਹਾ ਹਵਾ ਲੱਗ ਜੂ ਸਮਾਰ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਗਰ ਵੀਡੀਓ